ਮਿੱਟੀ ਨਾ ਫਰੋਲ ਜੋਗੀਆ, ਨਹੀਂ ਓ ਲੱਭਣੇ ਗਵਾਚੇ ਹੋਏ ਲਾ।
ਸਵਾਗਤ ਹੈ ਤੁਹਾਡਾ Punjabi update YouTube channel ਤੇ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਉਸ ਬੰਦੇ ਦੀ ਜਿਸ ਨੇ ਮਿਊਜ਼ਿਕ ਇੰਡਸਟਰੀ ਵਿੱਚ ਆਪਣੀ ਆਵਾਜ਼ ਨਾਲ ਵੱਖਰੀ ਪਛਾਣ ਬਣਾਈ, ਜਿਸ ਦੇ ਗੀਤ ਸਿਰਫ ਸੁਣੇ ਨਹੀਂ ਜਾਂਦੇ, ਉਹ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦੇ ਸਨ। ਪਰ ਅਫਸੋਸ, ਅੱਜ ਉਹ ਸਾਡੇ ਵਿਚਕਾਰ ਨਹੀਂ ਰਹੇ। ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚੋਂ ਇੱਕ ਵੱਡੀ ਦੁੱਖ ਭਰੀ ਖਬਰ ਆਈ ਹੈ। ਮਸ਼ਹੂਰ ਗਾਇਕ ਅਤੇ ਐਕਟਰ ਰਾਜਵੀਰ ਜਵੰਦਾ ਹੁਣ ਸਾਡੇ ਵਿਚਕਾਰ ਨਹੀਂ ਰਹੇ। 27 ਸਤੰਬਰ 2025 ਨੂੰ ਉਹ ਸ਼ਿਮਲਾ ਵੱਲ ਜਾ ਰਹੇ ਸਨ, ਉਦੋਂ ਉਹਨਾਂ ਦਾ ਬਾਈਕ ਐਕਸੀਡੈਂਟ ਹੋ ਗਿਆ। ਸਿਰ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਆਈਆਂ ਤੇ ਉਹ 11 ਦਿਨ ਤੱਕ ਹਸਪਤਾਲ ਵਿੱਚ ਦਾਖਲ ਰਹੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ 8 ਅਕਤੂਬਰ 2025 ਨੂੰ ਉਹ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਵਾਹਿਗੁਰੂ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਦੋਸਤੋ, ਰਾਜਵੀਰ ਜਵੰਦਾ ਦਾ ਜਨਮ 23 ਦਸੰਬਰ 1988 ਨੂੰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪੌਨਾ ਵਿੱਚ ਹੋਇਆ।
ਇਹਨਾਂ ਦੇ ਪਿਤਾ ਜੀ ਦਾ ਨਾਮ ਕਰਮ ਸਿੰਘ ਹੈ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਪਰਮਜੀਤ ਕੌਰ ਹੈ।
ਬਚਪਨ ਤੋਂ ਹੀ ਰਾਜਵੀਰ ਜਵੰਦਾ ਨੂੰ ਸੰਗੀਤ ਨਾਲ ਬੇਹੱਦ ਪਿਆਰ ਸੀ। ਜਦੋਂ ਰਾਜਵੀਰ ਜਵੰਦਾ ਛੋਟੇ ਹੁੰਦੇ ਸੀ ਤਾਂ ਉਹ ਗੁਰੂ ਘਰ ਜਾ ਕੇ ਢਾਡੀ ਜਥਾ ਤੋਂ ਗਾਇਕੀ ਸਿੱਖਣ ਲੱਗ ਪਏ। ਉਹਨਾਂ ਦੇ ਦਾਦਾ ਜੀ ਹਰ ਰੋਜ਼ ਉਹਨਾਂ ਨੂੰ ਗੁਰਦੁਆਰੇ ਛੱਡਣ ਜਾਂਦੇ ਸਨ, ਜਿੱਥੋਂ ਉਹਨਾਂ ਨੇ ਕਵਿਸ਼ਰੀ ਰਾਹੀਂ ਗਾਉਣ ਦੀ ਸ਼ੁਰੂਆਤ ਕੀਤੀ। ਰਾਜਵੀਰ ਜਵੰਦਾ ਨੇ ਆਪਣੀ ਸਕੂਲਿੰਗ ਸਕੂਲ ਜਗਰਾਉਂ ਤੋਂ ਕੀਤੀ ਤੇ ਗ੍ਰੈਜੂਏਸ਼ਨ DAV college Jagraon ਤੋਂ ਪੂਰੀ ਕੀਤੀ। ਉਹ ਹਮੇਸ਼ਾ ਕਲਚਰ ਐਕਟੀਵਿਟੀਆਂ ਵਿੱਚ ਭਾਗ ਲੈਂਦੇ ਰਹਿੰਦੇ ਸਨ। ਫਿਰ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ MA ਇਨ ਥੀਏਟਰ TV ਕਰਨ ਲੱਗ ਪਏ। ਯੂਨੀਵਰਸਿਟੀ ਦੇ ਦਿਨਾਂ ਵਿੱਚ ਉਹ ਹਮੇਸ਼ਾ ਗਾਇਕੀ ਤੇ ਭੰਗੜੇ ਦੀ ਟੀਮ ਨਾਲ ਜੁੜੇ ਰਹਿੰਦੇ ਸਨ ਤੇ ਦੋ ਵਾਰ ਗੋਲਡ ਮੈਡਲ ਵੀ ਜਿੱਤ ਚੁੱਕੇ ਸਨ। ਇਸ ਦੌਰਾਨ ਉਹਨਾਂ ਦੀ ਦੋਸਤੀ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਨਾਲ ਹੋਈ ਤੇ ਇਹ ਤਿੰਨੇ ਇੱਕੋ ਹੋਸਟਲ ਵਿੱਚ ਰਹਿੰਦੇ ਸਨ। ਇਹੀ ਸਮਾਂ ਸੀ ਜਦ ਉਹ ਰਾਤਾਂ ਜਾਗ ਕੇ ਗਾਣਿਆਂ ਦੀ ਰਿਆਜ਼ ਕਰਦੇ ਸਨ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਰਾਜਵੀਰ ਜਵੰਦਾ ਪੁਲਿਸ ਵਿੱਚ ਭਰਤੀ ਹੋ ਗਏ, ਪਰ ਉਹਨਾਂ ਨੇ ਕਦੇ ਵੀ ਗਾਉਣਾ ਨਹੀਂ ਛੱਡਿਆ। ਦਿਨ ਵਿੱਚ ਡਿਊਟੀ ਕਰਦੇ ਤੇ ਰਾਤ ਵਿੱਚ ਰਿਆਜ਼, ਇਹ ਉਹਨਾਂ ਦੀ ਰੂਟੀਨ ਬਣ ਗਈ ਸੀ। ਉਹ ਆਪਣੀ ਤਨਖਾਹ ਵਿੱਚੋਂ ਪੈਸੇ ਜੋੜ ਕੇ ਆਪਣਾ ਪਹਿਲਾ ਗੀਤ ਰਿਕਾਰਡ ਕਰਵਾਉਂਦੇ ਰਹੇ। ਜੇਕਰ ਆਪਾਂ ਇਹਨਾਂ ਦੇ ਪਹਿਲੇ ਗੀਤ ਦੀ ਗੱਲ ਕਰੀਏ ਤਾਂ ਉਸ ਦਾ ਨਾਮ ਸੀ ਮੁੰਡਾ ਲਾਈਕ ਮੀ, ਜੋ ਕਿ 2014 ਵਿੱਚ ਆਇਆ, ਜੋ ਕਿ ਇਹ ਗੀਤ ਠੀਕ ਠਾਕ ਰਿਹਾ। ਪਰ ਜਦੋਂ ਇਹਨਾਂ 2016-17 ਵਿੱਚ ਕੰਗਣੀ ਗਾਣਾ ਆਇਆ, ਉਹ ਗੀਤ ਇਹਨਾਂ ਦਾ ਟਰਨਿੰਗ ਪੁਆਇੰਟ ਰਿਹਾ, ਜਿਸ ਗਾਣੇ ਨੇ ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇਸ ਤੋਂ ਬਾਅਦ ਇਹਨਾਂ ਦਾ ਅਸਲੀ ਸਫ਼ਰ ਸ਼ੁਰੂ ਹੋਇਆ ਅਤੇ ਉਹਨਾਂ ਦਾ ਹਰ ਗੀਤ ਪੰਜਾਬੀ ਸੱਭਿਆਚਾਰ ਨਾਲ ਜੁੜਿਆ ਹੁੰਦਾ ਸੀ, ਚਾਹੇ ਉਹ ਮੁੱਛਾਂ ਕੁੰਡੀਆਂ, ਅਣਖੀ, ਲੈਂਡਲੋਰਡ। ਰਾਜਵੀਰ ਦੀ ਆਵਾਜ਼ ਵਿੱਚ ਇੱਕ ਵੱਖਰਾ ਜੋਸ਼ ਹੁੰਦਾ ਸੀ। ਉਹਨਾਂ ਦਾ ਗੀਤ ਜਾਨਦਾਰ ਬੰਦਿਆਂ ਨਾਲ ਰਹਿੰਦੇ ਆ ਤਾਂ ਹੀ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨੀ, ਤਾਂ ਹਰ ਇੱਕ ਪੰਜਾਬੀ ਦੇ ਦਿਲਾਂ ਵਿੱਚ ਵਸ ਗਿਆ। ਇਹ ਗੀਤ ਰਿਲੀਜ਼ ਹੋਣ ਤੋਂ ਬਾਅਦ ਰਾਜਵੀਰ ਜਵੰਦਾ ਪੂਰੇ ਪੰਜਾਬ ਦਾ ਸਿਤਾਰਾ ਬਣ ਗਿਆ। ਸਿਰਫ ਗਾਇਕੀ ਹੀ ਨਹੀਂ, ਰਾਜਵੀਰ ਨੇ ਐਕਟਿੰਗ ਵਿੱਚ ਵੀ ਆਪਣੀ ਛਾਪ ਛੱਡੀ। ਉਹਨਾਂ ਨੇ 2018 ਵਿੱਚ ਫਿਲਮ ਸੂਬੇਦਾਰ ਜੋਗਿੰਦਰ ਸਿੰਘ ਨਾਲ ਡੈਬਿਊ ਕੀਤਾ ਤੇ ਫਿਰ ਜਿੰਦ ਜਾਨ, ਮਿੰਦੋ ਤਹਿਸੀਲਦਾਰਨੀ ਵਰਗੀਆਂ ਫਿਲਮਾਂ ਵਿੱਚ ਕੰਮ ਕੀਤਾ।
2025 ਵਿੱਚ ਉਹਨਾਂ ਦੀ ਆਉਣ ਵਾਲੀ ਫਿਲਮ ਯਮਲਾ ਦੀ ਸ਼ੂਟਿੰਗ ਮੁਕੰਮਲ ਹੋ ਚੁੱਕੀ ਸੀ, ਜੋ ਹੁਣ ਉਹਨਾਂ ਦੇ ਬਿਨਾਂ ਹੀ ਰਿਲੀਜ਼ ਹੋਵੇਗੀ। ਦੋਸਤੋ, ਰਾਜਵੀਰ ਜਵੰਦਾ ਦਾ ਵਿਆਹ ਹੋ ਚੁੱਕਿਆ ਸੀ ਤੇ ਉਹਨਾਂ ਦੇ ਘਰ ਦੋ ਬੱਚੇ ਹਨ, ਇੱਕ ਬੇਟੀ ਅਤੇ ਇੱਕ ਬੇਟਾ। ਪਰ ਹੁਣ ਇਹ ਮਾਸੂਮ ਬੱਚੇ ਆਪਣੇ ਪਿਤਾ ਦੀ ਮੋਹ ਭਰੀ ਛਾਂ ਤੋਂ ਸਦਾ ਲਈ ਵਾਂਝੇ ਹੋ ਗਏ ਨੇ। ਉਹਨਾਂ ਦੀ ਮਾਂ ਤੇ ਪਤਨੀ ਲਈ ਇਹ ਦੁੱਖ ਬਿਆਨ ਤੋਂ ਪਰੇ ਹੈ, ਪਰ ਕਹਿੰਦੇ ਨੇ ਕਿ ਵਾਹਿਗੁਰੂ ਦੀ ਮਰਜ਼ੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਰਾਜਵੀਰ ਸਿਰਫ ਇੱਕ ਗਾਇਕ ਨਹੀਂ ਸਨ, ਉਹ ਇੱਕ ਪ੍ਰੇਰਨਾ ਸਨ। ਉਹਨਾਂ ਨੇ ਸਾਬਤ ਕਰ ਦਿੱਤਾ ਕਿ ਜੇ ਸੱਚੀ ਮਿਹਨਤ ਤੇ ਸ਼ੌਕ ਹੋਵੇ ਤਾਂ ਕੋਈ ਵੀ ਖੁਆਬ ਦੂਰ ਨਹੀਂ। ਉਹਨਾਂ ਦੀ ਆਵਾਜ਼ ਅਤੇ ਉਹਨਾਂ ਦੇ ਗੀਤ, ਉਹਨਾਂ ਦੀ ਮੁਸਕਾਨ ਹਮੇਸ਼ਾ ਸਾਡੇ ਦਿਲਾਂ ਵਿੱਚ ਗੂੰਜੇਗੀ। ਉਹਨਾਂ ਨੇ ਛੋਟੀ ਜ਼ਿੰਦਗੀ ਜਿੱਤੀ, ਪਰ ਜੋ ਛਾਪ ਛੱਡ ਗਏ ਉਹ ਸਦਾ ਲਈ ਅਮਰ ਰਹੇਗੀ। ਅੱਜ ਸਾਰੇ ਪੰਜਾਬੀ ਦਿਲੋਂ ਰਾਜਵੀਰ ਜਵੰਦਾ ਨੂੰ ਯਾਦ ਕਰ ਰਹੇ ਹਨ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਪਰਿਵਾਰ ਨੂੰ ਇਹ ਵੱਡਾ ਦੁੱਖ ਸਹਿਣ ਕਰਨ ਦੀ ਤਾਕਤ ਦੇਵੇ। ਜੇ ਤੁਸੀਂ ਵੀ ਉਹਨਾਂ ਨੂੰ ਦਿਲੋਂ ਯਾਦ ਕਰਦੇ ਹੋ ਤਾਂ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰਨਾ ਨਾ ਭੁੱਲੋ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ।